shiromniakalidal ਦੇ ਅੰਦਰ ਲੀਡਰਸ਼ਿਪ ਨੂੰ ਲੈ ਕੇ ਜਿਹੜਾ ਸੰਕਟ ਬਣਿਆ ਹੋਇਆ ਹੈ, ਇੱਕ ਨਵਾਂ ਮੋੜ ਕੱਟਦਾ ਨਜ਼ਰ ਆ ਰਿਹਾ ਹੈ। ਪੰਜ ਸਿੰਘ ਸਾਹਿਬਾਨ ਨੇ ਜਿਸ ਤਰ੍ਹਾਂ ਮੀਟਿੰਗ ਕਰਕੇ ਅੱਜ ਅਕਾਲੀ ਦਲ ਦੇ ਪ੍ਰਧਾਨ sukhbirsinghbadal ਨੂੰ ਇਹ ਸੁਨੇਹਾ ਦਿੱਤਾ ਹੈ ਕਿ ਜਿਹੜੇ ਉਹਦੇ ਉੱਤੇ ਦੋਸ਼ ਲੱਗੇ ਆ ਦੂਜੇ ਅਕਾਲੀ ਆਗੂਆਂ ਵੱਲੋਂ, 15 ਦਿਨਾਂ ਦੇ ਅੰਦਰ ਅੰਦਰ ਇਹਨਾਂ ਮੁੱਦਿਆਂ ਤੇ ਦਿਓ ਜਵਾਬ। ਸਵਾਲ ਇਹ ਪੈਦਾ ਹੁੰਦਾ ਹੈ ਕਿ ਦੋਸ਼ ਬੜੇ ਵੱਡੇ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੈ, ਇਸੇ ਤਰੀਕੇ ਨਾਲ ਜਿਹੜਾ ਡੇਰਾ ਮੁਖੀ ਉਸ ਨੂੰ ਮਾਫੀ ਦਾ ਮਾਮਲਾ ਹੈ ਤੇ ਉਹਦੇ ਨਾਂ ਦੇ ਉੱਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਲਾਏ ਗਏ, ਉਹ ਸਾਰੇ ਮੁੱਦੇ ਉਸ ਦੋਸ਼ ਪੱਤਰ ਦੇ ਵਿੱਚ ਐਦ ਹੈ, ਦਰਜ ਹੈ, ਜਿਹੜੇ ਵਿਰੋਧੀ ਅਕਾਲੀ ਧੜੇ ਵੱਲੋਂ ਸਿੰਘ ਸਾਹਿਬਾਨ ਨੂੰ ਸੌਂਪੇ ਗਏ ਹੈ। ਇਹ ਕਾਫੀ ਅਰਸੇ ਬਾਅਦ ਪਹਿਲਾ ਮੌਕਾ ਹੈ ਜਦੋਂ ਅਕਾਲੀ ਦਲ ਦੇ ਪ੍ਰਧਾਨ sukhbirsinghbadal ਦਾ ਸਪਸ਼ਟੀਕਰਨ ਸਿੰਘ ਸਾਹਿਬਾਨ ਵੱਲੋਂ ਲਿਆ ਜਾ ਰਿਹਾ ਹੈ। ਖੈਰ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਮਾਮਲਿਆਂ ਤੇ ਕੀ ਫੈਸਲਾ ਕਰਦੇ ਆ, ਪਰ ਇਹ ਗੱਲ ਜ਼ਰੂਰ ਹੈ ਕਿ ਹੁਣ ਇਹ ਪੰਥਕ ਮੁੱਦਾ ਪੰਥ ਦੀ ਕਚਹਿਰੀ ਦੇ ਵਿੱਚ ਚਲਾ ਗਿਆ। ਜਿਸ ਤਰੀਕੇ ਨਾਲ ਅਕਾਲੀ ਆਗੂਆਂ ਵੱਲੋਂ ਦੋਸ਼ ਲਾਏ ਗਏ ਆ, ਜਿਨ੍ਹਾਂ ਮੁੱਦਿਆਂ ਤੇ ਗੱਲ ਕੀਤੀ ਜਾ ਰਹੀ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਕਿਸ ਕਦਰ ਹਾਸ਼ੀਏ ਤੇ ਚਲਾ ਗਿਆ, sukhbirsinghbadal ਦੀ ਜਿਹੜੀ ਲੀਡਰਸ਼ਿਪ ਹੈ, ਪ੍ਰਧਾਨਗੀ ਹੈ, ਉਸ ਨੂੰ ਲੈ ਕੇ ਉੱਠ ਰਿਹਾ ਸਿੱਧੇ ਸਵਾਲ। ਕੀ ਹੁਣ sukhbirsinghbadal ਅਕਾਲੀ ਦਲ ਦੇ ਪ੍ਰਧਾਨ ਦੇ ਨਾਤੇ ਜਦੋਂ ਪੇਸ਼ ਹੋਣਗੇ ਸਿੰਘ ਸਾਹਿਬਾਨ ਅੱਗੇ, ਉਹ ਸਪਸ਼ਟੀਕਰਨ ਦੇਣਗੇ ਕਿ ਪ੍ਰਧਾਨਗੀ ਰਹਿਣੀ ਚਾਹੀਦੀ ਹੈ? ਉਹ ਸਪਸ਼ਟੀਕਰਨ ਦੇਣਗੇ ਕਿ ਡੇਰਾ ਮੁਖੀ ਨੂੰ ਜਿਹੜੀ ਮਾਫੀ ਦਿੱਤੀ ਗਈ ਸੀ ਉਹ ਵਾਜਬ ਸੀ, 90 ਲੱਖ ਦੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਉਹ ਵਾਜਬ ਸੀ? ਇਸ ਗੱਲ ਦਾ ਕੋਈ ਹੈ ਜਵਾਬ ਕਿ ਅਕਾਲੀ ਦਲ ਕਿਉਂ ਹਾਸ਼ੀਏ ਤੇ ਚਲਿਆ ਗਿਆ? ਇਸ ਗੱਲ ਦਾ ਕੋਈ ਹੈ ਜਵਾਬ ਕਿ ਅਕਾਲੀ ਦਲ ਜਲੰਧਰ ਦੀ ਚੋਣ ਦੇ ਵਿੱਚ ਬਸਪਾ ਦੀ ਹਮਾਇਤ ਕਰਕੇ ਵੀ 700-800 ਵੋਟਾਂ ਤੋਂ ਵਧੇਰੇ ਵੋਟਾਂ ਹਾਸਲ ਨਹੀਂ ਕਰ ਸਕਿਆ? ਜਿਹੜਾ shiromniakalidal ਪੰਜਾਬ ਦੇ ਹਿੱਤਾਂ ਦੀ ਬਚਾਉਣ ਦੀ ਗੱਲ ਕਰਦਾ ਸੀ, ਪੰਥ ਨੂੰ ਬਚਾਉਣ ਦੀ ਗੱਲ ਕਰਦਾ ਸੀ, ਅੱਜ ਸਥਿਤੀ ਇਹ ਪਹੁੰਚ ਗਈ ਹੈ ਕਿ shiromniakalidal ਆਪਣੇ ਦਫ਼ਤਰ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੈ। ਚੰਡੀਗੜ੍ਹ ਦੇ ਸਵੇਰੇ ਜੋ ਕੁਝ ਵਾਪਰਿਆ, ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈਗੀ ਹੈ shiromniakalidal ਦੇ ਦਫ਼ਤਰ ਦੇ ਆਲੇ ਦੁਆਲੇ ਤਾਇਨਾਤ ਸੀ ਔਰ ਜਿਹੜੇ ਪਾਰਟੀ ਦੇ ਅੰਦਰ ਸੀਨੀਅਰ ਆਗੂ ਬੈਠੇ ਸੀ, ਬਲਵਿੰਦਰ ਸਿੰਘ ਭੂੰਦੜ ਹੋਣ, ਦੂਜੇ ਆਗੂ ਹੋਣ, ਇੱਕ ਖਦਸ਼ਾ ਇਹ ਪ੍ਰਗਟ ਕੀਤਾ ਜਾ ਰਿਹਾ ਸੀ ਕਿ ਲਓ ਜੀ, ਹੋ ਸਕਦਾ ਹੋਰ ਕੁਝ ਮਿੰਟਾਂ ਤੱਕ ਜਿਹੜੇ ਬਾਗੀ ਅਕਾਲੀ ਆਗੂ ਆ ਉਹ ਆਉਣਗੇ ਤੇ ਪਾਰਟੀ ਦੇ ਦਫ਼ਤਰ ਤੇ ਕਬਜ਼ਾ ਕਰ ਸਕਦੇ ਆ। ਖੈਰ, ਉਹ ਨਹੀਂ ਆਏ, ਉਹਨਾਂ ਨੇ ਵੱਖਰੇ ਤੌਰ ਤੇ ਇੱਕ ਮੀਟਿੰਗ ਕੀਤੀ। ਪਰ ਸਵਾਲ ਇਹ ਨਹੀਂ ਹੈ ਕਿ ਮੀਟਿੰਗ ਵੱਖਰੇ ਤੌਰ ਤੇ ਕੀਤੀ, ਇੱਕ ਮੀਟਿੰਗਾਂ ਹੋਈਆਂ ਜਾਂ ਦੋ ਮੀਟਿੰਗਾਂ ਹੋਈਆਂ। ਸਵਾਲ ਇਹ ਹੈ ਕਿ ਅਕਾਲੀ ਦਲ ਦੇ ਸਾਹਮਣੇ ਹੁਣ ਏਜੰਡਾ ਇਹੀ ਰਹਿ ਗਿਆ ਕਿ ਕੀ ਇਹ ਅਕਾਲੀ ਦਲ ਆਪਣੇ ਦਫ਼ਤਰ ਨੂੰ ਬਚਾ ਪਾਏਗਾ? ਕੀ ਇਹ ਅਕਾਲੀ ਦਲ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਸੀ, ਜਲੰਧਰ ਦੀ ਚੋਣ ਵੇਲੇ ਤੱਕੜੀ ਵੀ ਉਸ ਨੂੰ ਬੇਦਾਵਾ ਲਿਖ ਕੇ ਦੇ ਗਈ ਹੈ, ਤੱਕੜੀ ਵੀ ਉਸ ਤੋਂ ਪਾਸੇ ਹੋ ਗਈ ਹੈ। ਹੁਣ ਜਦੋਂ ਮਾਮਲਾ ਸਿੰਘ ਸਾਹਿਬਾਨ ਕੋਲੇ ਚਲਿਆ ਗਿਆ ਤਾਂ ਪੰਥਕ ਮੁੱਦਿਆਂ ਦੇ ਉੱਤੇ ਜਵਾਬਦੇਹੀ ਤਾਂ ਹੋਏਗੀ ਹੋਏਗੀ। ਇਸ ਕਰਕੇ ਵੀ ਹੋਏਗੀ ਕਿਉਂਕਿ ਪਹਿਲੀ ਮੌਕਾ ਨਹੀਂ ਹੈ ਜਿਸ ਮੌਕੇ ਦੇ ਉੱਤੇ shiromniakalidal ਇਸ ਕਦਰ ਹਾਸ਼ੀਏ ਤੇ ਜਾਣ ਦੇ ਦੋਸ਼ ਲੱਗ ਰਹੇ ਹੈ, ਗੱਲਾਂ ਕੀਤੀਆਂ ਜਾ ਰਹੀਆਂ। ਪਾਰਲੀਮੈਂਟ ਦੀ ਇਲੈਕਸ਼ਨ ਲੰਘ ਕੇ ਗਈ ਹੈ, ਇਸ ਤੋਂ ਪਿਛਲੀ ਵਿਧਾਨ ਸਭਾ ਦੀ ਇਲੈਕਸ਼ਨ ਲੰਘ ਕੇ ਗਈ ਹੈ ਤੇ ਹੁਣ ਜਿੱਦਾਂ ਆਪਾਂ ਜ਼ਿਕਰ ਕੀਤਾ ਜਲੰਧਰ ਦੀ ਚੋਣ ਦਾ ਮਾਮਲਾ, ਇਹ ਸਾਰੇ ਮੁੱਦਿਆਂ ਨੂੰ ਮਿਲਾ ਕੇ ਕਿਧਰੇ ਨਾ ਕਿਧਰੇ ਸਵਾਲ ਫਿਰ ਅਕਾਲੀ ਦਲ ਦੀ ਲੀਡਰਸ਼ਿਪ ਤੇ ਨਹੀਂ ਉੱਠਣਗੇ ਤਾਂ ਫਿਰ ਸਵਾਲ ਕਿਸ ਤੇ ਉਠਾਏ ਜਾਣਗੇ? ਸਵਾਲ ਤਾਂ ਇਹ ਵੀ ਕੀਤੇ ਜਾ ਰਹੇ ਹੈ ਕਿ ਜਿਹੜੀ ਲੀਡਰਸ਼ਿਪ ਸਿੰਘ ਸਾਹਿਬਾਨ ਕੋਲੇ ਜਾ ਕੇ ਜਿਹਨੇ ਦੋਸ਼ ਪੱਤਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਲਿਆ ਜਾਵੇ, ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਵੀ ਉਹਨਾਂ ਦੋਸ਼ਾਂ 'ਚ ਉਸੇ ਢੰਗ ਨਾਲ, ਉਸੇ ਤਰੀਕੇ ਨਾਲ ਭਾਗੀਦਾਰ ਰਹੇ ਹੈ, ਕਿਉਂਕਿ ਅਕਾਲੀ ਦਲ ਦੀਆਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਸਰਕਾਰਾਂ ਦਾ ਸੁੱਖ ਤੇ ਆਰਾਮ ਉਹਨਾਂ ਵੱਲੋਂ ਵੀ ਭੋਗਿਆ ਗਿਆ। ਜਿਹੜੇ ਦੂਜੇ ਅਕਾਲੀ ਧੜੇ ਹੈ ਜਾਂ ਪੰਥਕ ਧਿਰਾਂ, ਇਹ ਵੀ ਇਸ ਗੱਲ ਦੀ ਆਵਾਜ਼ ਉਠਾਉਣ ਲੱਗੀਆਂ ਕਿ ਮਾਮਲਾ ਹੁਣ ਅਕਾਲੀ ਦਲ ਤੋਂ ਤਾਂ ਦੂਰ ਚਲਿਆ ਗਿਆ। ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਸ ਨੂੰ ਪੰਥ ਅਕਾਲੀ ਦਲ ਦੀ ਲੀਡਰਸ਼ਿਪ ਦੇ ਤੌਰ ਤੇ ਪ੍ਰਵਾਨ ਕਰਨ ਲਈ ਤਿਆਰ ਹੀ ਨਹੀਂ। ਉਹ ਕਹਿੰਦੇ ਸੁਨੇਹਾ ਤਾਂ khadursahib ਲੋਕ ਸਭਾ ਹਲਕੇ ਦੀ ਚੋਣ ਦੇ ਰਹੀ ਹੈ ਕਿ ਪੰਥਕ ਲੀਡਰ ਕਿਸ ਨੂੰ ਮੰਨਿਆ ਜਾ ਰਿਹਾ ਹੈ। ਉਹ ਕਹਿੰਦੇ ਜਵਾਬ ਤਾਂ ਇਸ ਗੱਲ ਦਾ ਵੀ ਹੈ ਕਿ ਇਸੇ ਤਰੀਕੇ ਨਾਲ ਫਰੀਦਕੋਟ ਦੀ ਜਿਹੜੀ ਪਾਰਲੀਮੈਂਟ ਦੀ ਚੋਣ ਹੋਈ ਉਹਦੇ 'ਚ ਜਿਹੜਾ ਜਵਾਬਦੇਹੀ ਦਿੱਤੀ ਗਈ ਹੈ, ਜਿਸ ਤਰੀਕੇ ਨਾਲ ਫਤਵਾ ਆਇਆ, ਮਾਮਲਾ ਤਾਂ ਉਹਨਾਂ ਮੁੱਦਿਆਂ ਤੇ ਹੈ। ਸੋ ਵੱਡਾ ਸਵਾਲ ਹੁਣ ਕਹਿੰਦੇ ਇਹ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਰਹਿੰਦੀ ਹੈ ਕਿ ਨਹੀਂ ਰਹਿੰਦੀ, ਵੱਡਾ ਸਵਾਲ ਇਹ ਹੈ ਕਿ shiromniakalidal ਦੀ ਜਿਹੜੀ ਮੌਜੂਦਾ ਸਮੁੱਚੀ ਲੀਡਰਸ਼ਿਪ, ਕਈ ਤਾਂ ਇਹ ਵੀ ਕਹਿੰਦੇ ਆ ਕਿ ਜਿਹੜੀ ਲੀਡਰਸ਼ਿਪ ਇਸ ਵੇਲੇ ਸਮਾਂ ਵਿਹਾ ਚੁੱਕੀ ਹੈ, ਕੀ ਉਸ ਨੂੰ ਪ੍ਰਵਾਨ ਕਰੇਗਾ ਜਾਂ ਨਹੀਂ ਕਰੇਗਾ, ਜਾਂ ਆਉਣ ਵਾਲੇ ਦਿਨਾਂ 'ਚ ਪੰਥ ਇੱਕ ਨਵੀਆਂ ਲੀਹਾਂ, ਨਵੀਂ ਲੀਡਰਸ਼ਿਪ ਲੈ ਕੇ ਸਾਹਮਣੇ ਆਏਗਾ। ਇੰਤਜ਼ਾਰ ਰਹੇਗਾ ਆਪਾਂ ਸਾਰਿਆਂ ਨੂੰ ਇਹਨਾਂ ਮੁੱਦਿਆਂ ਦੀ ਜਾਣਕਾਰੀ ਲਈ।